ਆਈ ਸਰਕਾਰੀ ਸੀਨੀਅਰ ਸਕੈਂਡਰੀ ਸ쿨 ਲੜਕੇ ਗਰਾਇਆ ਵਿਖੇ ਤਿੰਨ ਲੈब्स ਫਿਜ਼ਿਕਸ ਕੈਮਿਸਟਰੀ ਤੇ ਬਾਇਓਲੋਜੀ ਜਿਹਨਾਂ ਦੀ ਲਗਭਗ ਕੀ ਲਾਗਤ ਆਉਣੀ ਆ 40 ਲੱਖ ਰੁਪਏ ਉਸ ਦਾ ਜਿਹੜਾ ਹੈ ਨੀ ਪੱਥਰ ਪ੍ਰਿੰਸੀਪਲ ਸ਼੍ਰੀ ਪ੍ਰੇਮ ਕੁਮਾਰ ਜੀ ਜੋ ਕਿ ਉੱਗੇ ਸਮਾਜ ਸੇਵੀ ਨੇ ਤੇ ਆਮ ਆਦਮੀ ਪਾਰਟੀ ਹਲਕਾ ਫਲੋਰ ਦੇ ਨੇ ਇੰਚਾਰਜ ਨੇ ਤੇ ਉਹਨਾਂ ਨੇ ਆਪਣੇ ਕਰਮਕੋਮਲਾ ਨਾਲ ਰੱਖਿਆ ਨਾਲ ਇਹਨਾਂ ਦੇ ਯਰੇ ਆ ਸੁਦੇਸ਼ ਕੁਮਾਰ ਜੀ ਬਿੱਲਾ ਜੋ ਵਾਈਸ ਪ੍ਰੈਜ਼ੀਡੈਂਟ ਨੇ ਨਗਰ ਕੌਂਸਲ ਇਸਦੇ ਪ੍ਰੈਜ਼ੀਡੈਂਟ ਨਗਰ ਕੌਂਸਲ ਦੇ ਸ਼੍ਰੀ ਹਰਮੇਸ਼ لال ਜੀ ਮੇਸੀ ਭਾਜੀ ਤੇ ਨਾਲ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਸ਼੍ਰੀ ਰੋਸ਼ਨ لال ਜੀ ਰੋਸ਼ੀ ਤੇ ਸਾਡੇ ਐਸ ਐਮ ਸੀ ਦੇ ਜਿਹੜੀ ਕਮੇਟੀ ਦੇ ਵਾਈਸ ਚੇਅਰਮੈਨ ਸ਼੍ਰੀ ਜਸਵੀਰ ਸਿੰਘ ਜੀ ਰਾਜੂ ਤੇ ਹੋਰ ਕਾਉਂਸਲਰ ਜਿਹੜੇ ਉਹ ਵੀ ਮੌਜੂਦ ਰਹੇ ਤੋਂ ਮੈਂ ਅੱਜ ਇਨਾਂ ਦਾ ਇੱਥੇ ਆਉਣ ਦੇ ਉੱਤੇ ਇਹ ਸਾਰੇ ਐਮਸੀ ਤੇ ਸਾਰੇ ਪ੍ਰਧਾਨ ਜਿੰਨੇ ਵੀ ਆ ਉਹਨਾਂ ਦਾ ਮੈਂ ਇੱਥੇ ਆਉਣ ਤੇ ਜਿਹੜਾ ਹੈ ਬਹੁਤ-ਬਹੁਤ ਧੰਨਵਾਦ ਕਰਦਾ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਘੜੀ ਤਹਿਤ ਪਿਛਲੇ ਸਮੇਂ ਦੇ ਵਿੱਚ ਆਪਾਂ ਦੇਖਿਆ ਸੀ ਕਿ ਹਲਕਾ ਵਿਧਾਨ ਸਭਾ ਫਲੋਰ ਦੇ 82 ਸਕੂਲਾਂ ਨੂੰ ਤਕਰੀਬਨ 7 ਕਰੋੜ ਰੁਪਏ ਜਿਹੜਾ ਸੀ ਉਹ ਪੰਜਾਬ ਸਰਕਾਰ ਵੱਲੋਂ ਮਹయ్యా ਕਰਵਾਇਆ ਗਿਆ ਸੀ ਅੱਜ ਸੈਕੰਡ ਰਾਉਂਡ ਦੇ ਵਿੱਚ ਹਲਕਾ ਵਿਧਾਨ ਸਭਾ ਫਲੋਰ ਦਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਜ਼ਰਾਇਆਂ ਦੇ ਵਿੱਚ ਜਿਹੜਾ ਹੈਗਾ 40 ਰੁਪਏ ਦੀ ਲਾਗਤ ਦੇ ਨਾਲ ਲਗਭਗ ਜਿਹੜੀਆਂ ਫਿਜ਼ਿਕਸ ਕੈਮਿਸਟਰੀ ਤੇ ਬਾਇਓ ਲੈਬ ਜਿਹੜੀਆਂ ਉਹਨਾਂ ਦਾ ਅੱਜ ਅਸੀਂ ਇੱਥੇ ਜਿਹੜਾ ਹੈਗਾ ਆਰੰਭ ਕੀਤਾ ਆ ਅੱਜ ਅਸੀਂ ਸ਼ੁਰੂਆਤ ਕਰਵਾਈ ਹੈਗੀ ਆ ਸੋ ਇਸ ਸ਼ੁਰੂਆਤ ਦੇ ਤੇ ਮੈਂ ਸਮੁੱਚੇ ਸਟਾਫ ਨੂੰ ਸਾਰੇ ਹੀ ਮੇਰੇ ਸਤਕਾਰਤ ਐਮਸੀ ਜਿਹੜੇ ਹੈਗੇ ਆ ਕਾਉਂਸਲਰ ਸਹਿਬਾਨ ਆ ਪ੍ਰਧਾਨ ਜੀ ਹੈਗੇ ਆ ਔਰ ਹਰਮੇਸ਼ ਜੀ ਔਰ ਸਾਡੇ ਬਹੁਤ ਹੀ ਰੋਸ਼ਨ ਲਾਲ ਰੋਸ਼ੀ ਜੀ ਔਰ ਇਥੋਂ ਦੇ ਸਤਕਾਰਤ ਪ੍ਰਿੰਸੀਪਲ ਸਿੰਦਰਪਾਲ ਸਿੰਘ ਜੀ ਜਿਹੜੇ ਬਹੁਤ ਹੀ ਜਜਾਰੂ ਸਾਥੀ ਆ ਬਹੁਤ ਹੀ ਮਿਹਨਤੀ ਵਰਕਰ ਆ ਔਰ ਮੇਰੇ ਨਾਲ ਜਾਨੇ ਲਗਭਗ 2 2.5 ਦੇ ਹਾਕੇ ਕੰਮ ਕੀਤਾ ਆ ਬਹੁਤ ਹੀ ਸਕੂਲ ਨੂੰ ਅੱਗੇ ਲੈ ਕੇ ਜਾਣ ਦੀ ਜਤਨਸ਼ੀਲ ਆ ਔਰ ਇਹ ਜਿਹੜੀ ਲੈਬਾਂ ਨੇ ਫਿਜ਼ਿਕਸ ਕੈਮਿਸਟਰੀ ਵਾਇਓ ਇਹ ਸਾਡੇ ਆਉਣ ਵਾਲੇ ਬੱਚਿਆਂ ਨੂੰ ਜਿਹੜੇ ਕਿ ਜਿਨ੍ਹਾਂ ਨੇ ਕੱਲ ਨੂੰ ਭਵਿੱਖ ਤੈ ਕਾਨ ਆ ਉਸ ਦੇ ਵਿੱਚ ਬਹੁਤ ਹੀ ਵਧੀਆ ਵੱਡਾ ਰੋਲ ਅਦਾ ਕਰਨਗੇ ਕਿਉਂਕਿ ਇਹਨਾਂ ਲੈਬਾਂ ਦੇ ਵਿੱਚ ਅੱਜ ਦੇ ਸਮੇਂ ਦਾ ਆ ਆਧੁਨਿਕ ਸਮਾਨ ਜਿਹੜਾ ਮਹੀਆ ਕਰਵਾਇਆ ਜਾਵੇਗਾ ਜਿੱਥੋਂ ਕਿ ਨਿਆਣੇ ਵਧੀਆ ਜਿਹੜੇ ਹੈਗਾ ਬੱਚੇ ਜਿਹੜਾ ਗਿਆਨ ਹਾਸਲ ਕਰਕੇ ਜਿਹੜਾਗਾ ਅੱਗੇ ਆਪਣੀ ਰੋਜੀ ਰੋਟੀ ਲਈ ਅੱਗੇ ਆਪਣੀ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਜਿਹੜਾਗਾ ਵਧੀਆ ਜਿਹੜਾ ਹੈਗਾ ਉਹ ਸਾਬਤ ਹੋਣਗੇ ਸੋ ਅੱਜ ਦੇ ਸਮੇਂ ਦੇ ਵਿੱਚ ਸਮੂਹ ਨਗਰ ਕੌਂਸਲ ਦੇ ਜਿੰਨੇ ਵੀ ਸਾਡੇ ਕੌਂਸਲਰ ਨੇ ਸਾਡੇ ਪ੍ਰਧਾਨ ਹਰਮੇਸ਼ ਜੀ ਹੈਗੇ ਆ ਔਰ ਇਹ ਸਕੂਲ ਦੇ ਪ੍ਰਿੰਸੀਪਲ ਸਮੇਤ ਸਟਾਫ ਨੂੰ ਮੈਂ ਲੱਖ ਲੱਖ ਵਧਾਈ ਦਿੰਨਾ ਆ ਔਰ ਆਸ ਕਰਦਾ ਕਿ ਆਪਾਂ ਬੱਚਿਆਂ ਦੇ ਭਵਿੱਖ ਦੇ ਲਈ ਏਸਾ ਤਰ੍ਹਾਂ ਦੀਆਂ ਜਿਹੜੀਆਂ ਆ 50 ਕਾਲੀਆਂ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਵਨ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾ ਹੇਠ ਉਹਨਾਂ ਦੀ ਅਗਵਾਈ ਹੇਠ ਇਦਾਂ ਦੇ ਪ੍ਰੋਜੈਕਟ ਜਿਹੜੇ ਚੱਲਦੇ ਰਹਿਣਗੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬਹੁਤ ਹੀ ਵੱਡੇ ਹਲਕਾ ਵਿਧਾਨ ਸਭਾ ਫਲੋਰ ਦੇ ਵਿੱਚ ਲਗਭਗ 7 ਕਰੋੜ ਦੇ ਜਿਹੜੇ ਹੈਗੇ ਆ ਖੇਰ ਦੇ ਮੈਦਾਨਾਂ ਦਾ ਵੀ ਜਿਹੜਾ ਹੈਗਾ ਆ ਅਸੀਂ ਉਹ ਸ਼ੁਰੂਆਤ ਕਰਨ ਜਾ ਰਹੇ ਆ ਸੋ ਅੱਜ ਦੇ ਸਮੇਂ ਦੇ ਉੱਤੇ ਮੈਂ ਸਾਡੇ ਸੀਨੀਅਰ ਵਾਈਸ ਪ੍ਰਧਾਨ ਜਿਹੜੇ ਸੁਦੇਸ਼ ਕੁਮਾਰ ਵਿੱਲਾ ਵੀ ਪਹੁੰਚ ਚੁੱਕੇ ਨੇ ਉਹਨਾਂ ਦਾ ਵੀ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਆ ਔਰ ਆਸ ਕਰਦਾ ਕਿ ਸਾਰੀ ਸਮੁੱਚੀ ਟੀਮ ਜਿਹੜੀ ਹੈਗਾ ਵਿਕਾਸ ਦੇ ਕੰਮਾਂ ਦੇ ਜਿਹੜੇ ਹੈਗੇ ਹਾਣੀ ਹੋ ਕੇ ਇਹਨਾਂ ਬੱਚਿਆਂ ਦੇ ਭਵਿੱਖ ਤਰਾਸ਼ਣ ਦੇ ਵਿੱਚ ਆਪਣਾ ਬਹੁਤ ਹੀ ਵੱਡਾ ਯੋਗਦਾਨ ਪਾਉਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ